ਉਂਗਲਾਂ ਟਾਈਟ ਹੁੰਦੀਆਂ ਵਾ, ਅੱਡੀਆਂ ਦੁਖਦੀਆਂ ਵਾ, ਸਰੀਰ 'ਚ ਮਾੜੀ ਮੋਟੀ ਕੋਈ ਪੇਨ ਹੁੰਦੀ, ਆਪਾਂ ਉੱਠਣ ਲੱਗਿਆ ਚੱਲਦੇ ਨਹੀਂ, ਜੋੜ ਆਪਣੇ ਜਾਮ ਹੋ ਜਾਂਦੇ, ਉਹ ਚੀਜ਼ ਖੁੱਲ੍ਹ ਜੂ ਸਾਰੀ ਇਹਦੇ ਨਾਲ।
ਉਹ ਜਿਹੜਾ ਸੋਜਾ ਫਿਰ ਕਿਉਂ ਆ ਜਾਂਦਾ ਜੀ? ਗੋਡੇ ਏਡੇ ਏਡੇ ਗੋਡੇ, ਏਡੇ ਏਡੇ ਅਸੀਂ ਕਹਿ ਲਈਏ ਕਿ ਪੱਟ ਹੈਗੇ ਨੇ ਔਰ ਪਿੰਨਣੀਆਂ ਹੈਗੀਆਂ ਨੇ, ਜਿਹੜੇ ਪੈਰ ਨੇ ਉਹ ਹਾਥੀ ਵਰਗੇ ਹੋ ਜਾਂਦੇ ਨੇ ਜੀ।
ਇਹ ਮਹਾਰਾਜ ਕਿਰਪਾ ਕਰੇ ਜਮਾਂ ਠੀਕ ਹੋ ਜਾਂਦਾ ਜੀ।
ਗੁੜ ਖਾਓ ਤੇ ਗਠੀਏ ਤੋਂ ਰਾਹਤ ਪਾਓ।
ਜਿਹੜਾ ਸੁੰਢ ਆ ਨਾ, ਇੱਕ ਇਹੋ ਜਿਹੀ ਜਿਹੀ ਨਾੜਾਂ ਨੂੰ ਬਹੁਤ ਸਾਫ਼ ਕਰਦਾ, ਗੈਸ ਤੇਜ਼ਾਬ ਨਹੀਂ ਰਹਿਣ ਦਾ, ਗੈਸ ਵੀ ਨਾੜਾਂ ਚੋਂ ਕੱਢ ਕੱਢ ਕੇ ਲਿਆਉਂਦਾ। ਸੁੰਢ 'ਚ ਬੜੀ ਗੁਣ ਆ, ਸੁੰਢ ਬੜੀ ਇੱਕ ਅੰਮ੍ਰਿਤ ਚੀਜ਼ ਆ। ਅਸੀਂ ਇਹਨਾਂ ਵੀ ਤੜਕੇ ਫੜ ਕੇ ਲਾ ਕੇ ਖਤਮ ਕਰ ਦਿੰਦੇ ਇਹਨੂੰ। ਤੁਸੀਂ ਜਦੋਂ ਐਂ ਖਾਓਗੇ ਤੁਹਾਨੂੰ ਰਿਜ਼ਲਟ ਦੇਊਗਾ ਇਹ, ਹਫ਼ਤੇ 'ਚ ਹੀ ਦੱਸ ਦਊਗਾ ਇਹ।
ਫਿਰ ਗਠੀਏ ਵਾਲੇ ਵਾਸਤੇ ਤੁਸੀਂ ਕਿਹੜੇ ਨੁਸਖੇ, ਕਿਹੜੇ ਫਾਰਮੂਲੇ ਆ ਬਣਾ ਕੇ ਰੱਖੇ ਨੇ? ਜਿਹੜੀਆਂ ਕਾਲੀਆਂ ਕਾਲੀਆਂ ਗੋਲੀਆਂ ਹੈਗੀਆਂ ਨੇ, ਕੰਮ ਕਰਦੇ ਨੇ ਤੁਹਾਡੇ?
ਹਾਂਜੀ ਕਰਦੇ ਹਾਂ ਜੀ, ਬਿਲਕੁਲ ਕਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ। ਜਿਵੇਂ ਸਪੈਸ਼ਲ ਆ ਕੈਪਸੂਲ ਬਣਦਾ ਜੀ, ਉਹ ਗੋਲਡਨ ਆ ਕੈਪਸੂਲ। ਹਾਂ, ਇਹ ਆਪਾਂ ਜਿਹਨੂੰ ਮਰਜ਼ੀ ਬਿਨਾਂ ਦੇਖੇ ਵੀ ਦੇ ਦਿਓ, ਕੰਮ ਹਰ ਇੱਕ ਨੂੰ ਕਰੂਗਾ ਇਹ।
ਅੱਖਾਂ ਬੰਦ ਕਰਕੇ।
ਹਾਂਜੀ ਹਾਂ ਜੀ, ਇਹ ਹਰ ਇੱਕ ਨੂੰ ਕਰੂਗਾ। ਖਜੂਰ ਕੈਸਟਾ, ਗਠੀਆ ਵਾ, ਕੋਲੇਸਟ੍ਰੋਲ, ਕੋਈ ਵੀ ਚੀਜ਼ ਆ, ਸਾਰਿਆਂ ਦੇ ਆਲ ਓਵਰ ਕੰਮ ਕਰੂਗਾ ਜੀ ਇਹ। ਗੋਡਿਆਂ ਦਾ ਵੀ ਕੰਮ ਕਰੂਗਾ ਜੀ ਇਹ।
ਗੁੜ ਨਾਲ ਗਠੀਆ ਕਿਵੇਂ ਠੀਕ ਹੋ ਜਾਊਗਾ ਜੀ? ਇੱਥੇ ਗਠੀਏ ਵਾਲੇ ਤਾਂ ਕਹਿੰਦੇ ਜੀ ਹੁਣ ਤਾਂ ਆਪਰੇਸ਼ਨ ਕਰਵਾ ਕੇ ਜਿਹੜਾ ਤੁਹਾਡੇ ਜਾਮ ਹੋਏ ਪਏ ਨੇ ਗੋਡੇ ਉਹ ਬਦਲਵਾ ਲਓ, ਜੋੜ ਬਦਲਵਾ ਲਓ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਗੁੜ ਹੈ ਮਤਲਬ ਆਪਰੇਸ਼ਨ ਬਚਾ ਲੂਗਾ ਗਠੀਏ ਗੁਠੀਏ ਦਾ।
ਗੁੜ ਨੂੰ ਥੋੜ੍ਹਾ ਜਿਹਾ ਤੁਸੀਂ ਇਹਨੂੰ ਭੰਨ ਲਓ, ਥੋੜ੍ਹਾ ਚੌੜਾ ਕਰ ਲਓ ਤੇ ਜੀ ਜਿਵੇਂ ਹੱਥ ਦੇ ਉੱਤੇ ਥੋੜ੍ਹਾ ਜਿਹਾ ਇਹਨੂੰ ਐਂ ਬਣਾ ਲਓ, ਇਹਦੀ ਲੇਪੀ ਜਿਹੀ ਬਣਾ ਲਓ, ਬਸ ਐਂ ਐਂ ਕਰਨਾ ਇਹਨੂੰ।
ਠੀਕ ਹੈ, ਇਹ ਤਾਂ ਤੁਸੀਂ ਵੀ ਖਾ ਗਏ ਜੀ।
ਇਹ ਖਾਣ ਵਾਸਤੇ ਜੀ।
ਮਤਲਬ ਗੁੜ ਨਾਲ ਮਿਲਾ ਕੇ ਖਾਧਾ ਸੁੰਡ ਦਵਾਈ ਨੁਸਖਾ ਫਾਰਮੂਲਾ ਬਣ ਜਾਂਦਾ।
ਮੈਂ ਕਿਹਾ ਜਿਹੜਾ ਸ਼ੁਰੂਆਤ ਜਿਹਨੂੰ ਹੋ ਗਈ ਨਾ, ਉਹ ਹਫ਼ਤੇ 15 ਦਿਨ ਚ ਹੀ ਕਹੂਗਾ ਮੈਨੂੰ ਰਿਲੀਫ ਮਿਲ ਗਈ ਆ।
ਠੀਕ ਹੈ, ਤੁਹਾਡਾ ਨੁਸਖਾ ਫਾਰਮੂਲਾ ਹੈ ਇਹ ਜਿਹੜਾ ਗੰਦ ਮੰਦ ਖਾਧਾ ਹੋਇਆ ਪੇਨ ਕਿਲਰਾਂ ਦੇ ਰੂਪ ਦੇ ਵਿੱਚ ਉਹਨੂੰ ਬਾਹਰ ਕੱਢੋ।
ਹਾਂ, ਉਹ ਸਾਰਾ ਖਤਮ ਕਰ ਦੂਗਾ ਜੀ।
ਗੁੜ ਖਾਓ ਤੇ ਗਠੀਏ ਤੋਂ ਰਾਹਤ ਪਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਹੁਣ ਇਸ ਗੁੜ ਨਾਲ ਤੁਸੀਂ ਗਠੀਏ ਤੋਂ ਕਿਵੇਂ ਰਾਹਤ ਪਾ ਸਕਦੇ ਹੋ, ਇਹ ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਲੱਗੇ ਹਾਂ। ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਪਹੁੰਚਿਆ ਭਿੰਡਰ ਕਲਾਂ, ਜਿੱਥੇ vaid ਕਵਲਜੀਤ ਸਿੰਘ ਤੂਰ, ਜਿਹੜੇ ਕਿ ਮਾਲਵਾ ਆਯੁਰਵੈਦਿਕ ਮੰਡਲ ਦੇ ਪ੍ਰੈਜ਼ੀਡੈਂਟ ਵੀ ਨੇ, ਲਾਲ ਹਵੇਲੀ ਵਾਲੇ ਬਾਪੂ vaid ਇਹਨਾਂ ਨੂੰ ਇਸ ਨਾਂ ਨਾਲ ਜਾਣਿਆ ਜਾਂਦਾ, ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ vaid ਜੀ ਤੁਹਾਡਾ Haqeeqat TV Punjabi ਤੇ।
ਧੰਨਵਾਦ ਤੁਹਾਡਾ ਫਾਰੂਕੀ ਸਾਹਿਬ ਸਾਡੇ ਕਲੀਨਿਕ ਦੁਆਰਾ ਆਉਣ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੂੰ ਜੀ।
ਅੱਛਾ vaid ਜੀ, ਤੁਸੀਂ ਜਿਹੜੇ ਨੁਸਖੇ ਦੇ ਰਹੇ ਹੋ, ਤੁਸੀਂ ਜਿਹੜੇ ਫਾਰਮੂਲੇ ਘਰੇਲੂ ਦੇ ਰਹੇ ਹੋ, ਲੋਕ ਬੜਾ ਧੰਨਵਾਦ ਕਰਦੇ ਨੇ। ਪਹਿਲਾਂ ਤਾਂ ਸਭ ਨੇ ਸਾਨੂੰ ਇਹੀ ਮੈਸੇਜ ਕਿਹਾ ਹੈ ਕਿ vaid ਜੀ ਨੂੰ ਧੰਨਵਾਦ ਜ਼ਰੂਰ ਕਰਿਓ, ਜਿਹਨੂੰ ਕਿਸੇ ਨੂੰ ਗੈਸ ਬਣਦਾ ਸੀ, ਅਫਾਰਾ ਹੁੰਦਾ ਸੀ ਜਾਂ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਾਂ ਪੇਟ ਦੀਆਂ ਸੀ, ਜਿਹੜਾ ਤੁਸੀਂ ਨੁਸਖਾ ਦਿੱਤਾ ਉਹ ਲਗਭਗ ਲਗਭਗ ਜਿਨ੍ਹਾਂ ਨੂੰ ਸਟਾਰਟਿੰਗ ਸੀ ਉਹ ਖਤਮ ਹੀ ਹੋ ਗਿਆ।
ਹਾਂਜੀ, ਇਹ ਠੀਕ ਹੈ ਜੀ, ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਆਪਾਂ ਨੁਸਖੇ ਵੱਧ ਤੋਂ ਵੱਧ ਮਰੀਜ਼ਾਂ ਨੂੰ ਦੱਸੀਦੇ ਆ ਵੀ ਘਰ ਬਹਿ ਕੇ ਆਪਾਂ ਠੀਕ ਹੋ ਜਾਈਏ।
ਜੀ ਜੀ ਜੀ,
ਇਸ ਤਰ੍ਹਾਂ ਹੀ ਦੱਸਣੇ ਵੀ ਚਾਹੀਦੇ। ਸਾਡੇ ਬਜ਼ੁਰਗਾਂ 'ਚ ਪਹਿਲਾਂ ਪੁਰਾਣੇ ਬਜ਼ੁਰਗ ਘਰੇ ਵਰਤਦੇ ਸੀ ਇਹ ਚੀਜ਼ਾਂ, ਪਰ ਭੁੱਲ ਗਏ ਸੀ ਉਹਨਾਂ ਨੂੰ।
ਅੱਛਾ ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲੋਂ vaid ਜੀ ਪੁੱਛਾਂਗੇ ਕਿ ਇਹ ਗੁੜ ਖਾ ਕੇ ਤੁਸੀਂ ਕਹਿ ਰਹੇ ਹੋ ਇਸ ਗੁੜ ਦੀ ਡਲੀ ਦੇ ਵਿੱਚ, ਇਹ ਗੁੜ ਦੀ ਡਲੀ ਨਹੀਂ ਹੈ, ਇਹ ਇੱਕ ਤਰ੍ਹਾਂ ਜਿਹਨੂੰ ਅਸੀਂ ਨੁਸਖੇ ਦੇ ਤੌਰ ਤੇ ਇਸਤੇਮਾਲ ਕਰਦੇ ਹਾਂ, ਤਾਂ ਇਹ ਗਠੀਏ ਦੀ ਬੜੀ ਘੈਂਟ ਨੁਸਖਾ ਫਾਰਮੂਲਾ ਤੇ ਰਾਹਤ ਦਿਵਾਉਣ ਵਾਲਾ ਨੁਸਖਾ ਬਣ ਸਕਦਾ। ਤੁਹਾਡੇ ਕੋਲੋਂ ਅਸੀਂ ਸਮਝਾਂਗੇ, ਪਰ ਸਾਨੂੰ ਇਹ ਪਹਿਲਾਂ ਦੱਸਿਓ, ਪਹਿਲਾਂ ਕਿਸੇ ਕਿਸੇ ਨੂੰ ਅਸੀਂ ਸੁਣਦਾ ਹੁੰਦਾ ਸੀ ਜੀ ਵੀ ਗਠੀਆ ਰੋਗ ਹੋ ਗਿਆ, ਕੁਸ਼ਟ ਰੋਗ ਹੋ ਗਿਆ।
ਇਹ ਦੇਖੋ ਜੀ, ਗਠੀਆ ਹੁਣ ਜਦੋਂ ਸਾਡਾ ਸਿਸਟਮ ਖਾਣ ਦਾ ਵਿਗੜ ਚੁੱਕਾ, ਹਰ ਗੱਲ ਹਰ ਬਿਮਾਰੀ ਤੇ ਉਸੇ ਤੇ ਨਿਰਭਰ ਹੁੰਦੇ ਅਸੀਂ ਵੀ ਸਾਡਾ ਖਾਣ ਪੀਣ ਜਦੋਂ ਵਿਗੜ ਜਾਂਦਾ ਵਾ, ਗੈਸ ਤੇਜ਼ਾਬ ਬਣਨ ਲੱਗ ਜਾਂਦਾ ਵਾ, ਖੂਨ ਗਾੜਾ ਹੋਣ ਲੱਗ ਜਾਂਦਾ, ਕੋਲੇਸਟ੍ਰੋਲ ਬਣਨ ਲੱਗ ਜਾਂਦਾ ਵਾ, ਉਹ ਵਿਗੜਦਾ ਵਿਗੜਦਾ ਗਠੀਆ ਬਣ ਜਾਂਦਾ ਵਾ।
ਠੀਕ ਹੈ, ਠੀਕ ਹੈ।
ਤੇ ਇਹ ਅਸੀਂ ਪਹਿਲੋਂ ਖਿਆਲ ਨਹੀਂ ਕਰਦੇ, ਥੋੜ੍ਹਾ ਬਹੁਤਾ ਜਦੋਂ ਆਪਣੇ ਹੱਥ ਟਾਈਟ ਹੋਣ ਲੱਗ ਜਾਂਦੇ ਆ, ਮਾੜੀ ਹਰਕਤਾਂ ਸਰੀਰ ਨੂੰ ਹੁੰਦੀਆਂ, ਬੋਡੀ ਨੂੰ ਪਤਾ ਲੱਗਦਾ।
ਕੀ ਹੋਰ ਕੀ ਹਰਕਤਾਂ ਹੁੰਦੀਆਂ ਨੇ?
ਪਰ
ਆਮ ਬੰਦਾ ਕਿਵੇਂ ਸਮਝ ਵੀ ਮੈਨੂੰ ਹੁਣ ਗਠੀਏ ਦੀ ਸ਼ੁਰੂਆਤ ਹੋ ਗਈ ਹੈ? ਕਿਉਂਕਿ ਤੁਹਾਡਾ ਤਾਂ ਬੜਾ ਲੰਬਾ ਤਜਰਬਾ, ਤੁਸੀਂ ਤਾਂ ਚਲੋ ਸ਼ਕਲ ਵੇਖ ਕੇ ਬੰਦੇ ਨੂੰ ਦੱਸ ਦਿੰਦੇ ਹੋ, ਕੋਈ ਰਿਪੋਰਟਾਂ ਨਹੀਂ ਕਰਾਉਂਦੇ, ਕੋਈ ਟੈਸਟ ਨਹੀਂ ਕਰਾਉਂਦੇ ਤੁਸੀਂ। ਫਿਰ ਆਮ ਬੰਦੇ ਨੂੰ, ਜਿਹੜਾ ਸਾਡੇ ਵਰਗਾ ਇੱਕ ਆਮ ਬੰਦਾ ਹੈ, ਉਹਨੂੰ ਕਿਵੇਂ ਪਤਾ ਲੱਗੇ ਵੀ ਯਾਰ ਮੇਰੇ ਪਰਿਵਾਰ 'ਚੋਂ ਕਿਸੇ ਨੂੰ ਗਠੀਆ ਹੋਣਾ ਸ਼ੁਰੂ ਹੋ ਗਿਆ ਜਾਂ ਮੈਨੂੰ ਖੁਦ ਨੂੰ ਗਠੀਆ ਦੇ ਜਿਹੜੇ ਲੱਛਣ ਆਉਣੇ ਸ਼ੁਰੂ ਹੋ ਗਏ?
ਸਾਨੂੰ ਵੀ ਸਭ ਤੋਂ ਪਹਿਲਾਂ ਉੱਠਣ ਬੈਠਣ ਦੇ ਵਿੱਚ ਥੋੜ੍ਹੀ ਥੋੜ੍ਹੀ ਮੁਸ਼ਕਲ ਸ਼ੁਰੂਆਤ ਹੋ ਜਾਂਦੀ ਆ।
ਅੱਛਾ,
ਜਿਵੇਂ ਅਸੀਂ ਉੱਠਦੇ ਹਾਂ, ਥੋੜ੍ਹਾ ਜਿਹਾ ਤਕਲੀਫ ਦੇ ਨਾਲ ਉੱਠਣਾ, ਜ਼ੋਰ ਲਾ ਕੇ ਉੱਠਣਾ ਵਾ, ਇੱਕਦਮ ਖੜ੍ਹਾ ਨਹੀਂ ਹੋਇਆ ਜਾਣਾਗਾ। ਉਂਗਲਾਂ ਸੁਬਾਹ ਟਾਈਟ ਹੋਣ ਜਾਣੀਆਂ, ਜਦੋਂ ਸੁਬਾਹ ਉੱਠਦੇ ਹਾਂ ਆਪਣਾ ਉਂਗਲਾਂ ਟਾਈਟ ਹੋਣ ਲੱਗ ਜਾਂਦੀਆਂ ਹੱਥਾਂ ਦੀਆਂ।
ਠੀਕ ਹੈ,
ਅਤੇ ਇਹ ਚੀਜ਼ ਦਾ ਹੌਲੀ ਹੌਲੀ ਸਾਨੂੰ ਹਰ ਇੱਕ ਨੂੰ ਇਨਸਾਨ ਨੂੰ ਪਤਾ ਤਾਂ ਹਰ ਇੱਕ ਨੂੰ ਇੰਨਾ ਲੱਗ ਹੀ ਜਾਂਦਾ ਜੀ, ਪਰ ਉਹ ਗੌਰ ਨਹੀਂ ਕਰਦਾ।
ਠੀਕ ਹੈ।
ਜੇ ਉਦੋਂ ਕਦੇ ਗੌਰ ਕੀਤੀ ਜਾਵੇ ਤੇ ਉਹ ਬੰਦਾ ਬਿਮਾਰੀਆਂ ਤੋਂ ਇਹਨਾਂ ਤੋਂ ਬਚ ਸਕਦਾ ਵਾ। ਉਹ ਥੋੜ੍ਹਾ ਬਹੁਤਾ ਕੋਈ ਉਦੋਂ ਪੇਨ ਕਿਲਰ ਖਾਣੀ ਸ਼ੁਰੂ ਕਰ ਦਿੰਦਾ ਵਾ, ਉਹ ਚੀਜ਼ਾਂ ਨਾਲ ਸਾਨੂੰ ਕਾਫੀ ਨੁਕਸਾਨ ਹੋ ਜਾਂਦਾ ਉਹ ਪੇਨ ਕਿਲਰ ਦੇ ਨਾਲ ਜੀ।
ਹਾਂਜੀ ਹਾਂਜੀ, ਜੀ ਜੀ।
ਜੇ ਅਸੀਂ ਘਰੇਲੂ ਚੀਜ਼ਾਂ ਉਦੋਂ ਕਦੇ ਵਰਤਣ ਲੱਗ ਜਾਈਏ ਤੇ ਅਸੀਂ ਚੀਜ਼ ਤੋਂ ਬਚ ਸਕਦੇ ਹਾਂ ਫਿਰ।
ਅੱਛਾ, ਉਹ ਬਹੁਤ ਵਾਰ ਹੁੰਦਾ vaid ਜੀ ਕਿ ਸਵੇਰੇ ਸਵੇਰੇ ਜਦੋਂ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਵੀ ਸਵੇਰੇ ਸਵੇਰੇ ਉੱਠਿਆ, ਉਹਦੀ ਅੱਡੀ 'ਚ ਵੀ ਦਰਦ, ਉਹਦੇ ਅੰਗੂਠੇ 'ਚ ਵੀ ਮੂਹਰਲੇ 'ਚ ਦਰਦ, ਉਹਦੇ ਜੋੜਾਂ 'ਚ ਵੀ ਹਲਕੀ ਹਲਕੀ ਸੋਜ ਹੁੰਦੀ ਹੈ ਜਦੋਂ ਰਾਤ ਨੂੰ ਸੌਂ ਕੇ ਬੰਦਾ ਉੱਠਦਾ, ਪਰ ਜਦੋਂ ਸਵੇਰੇ ਕੰਮਕਾਰ 'ਚ ਪੈ ਜਾਂਦਾ ਰੋਜ਼ਮਰਰਾ ਦੇ, ਉਹ ਸੋਜਾ ਵੀ ਭੁੱਲ ਜਾਂਦਾ, ਉਹਦੇ ਦਰਦ ਵੀ ਹਟ ਜਾਂਦਾ। ਇਹ ਕੀ ਚੀਜ਼ ਹੋਈ ਜੀ?
ਇਹ ਸਾਡਾ ਹੀ ਸੁਬਾਹ ਸਾਨੂੰ ਯੂਰਿਕ ਐਸਿਡ ਜਦੋਂ ਕੋਈ ਹੁੰਦਾ ਇਨਸਾਨ ਨੂੰ ਦਰਦ ਕਰਦਾ, ਜਿਵੇਂ ਜਿਵੇਂ ਉਹਦੀ ਬੋਡੀ ਗਰਮ ਹੋਈ ਜਾਂਦੀ ਆ, ਕੰਮ ਕਰਦਾ ਵਾ, ਉਵੇਂ ਉਵੇਂ ਉਹ ਦਰਦ ਉਹਦੇ ਪੇਨ ਹਟ ਜਾਂਦੀ, ਹੌਲੀ ਹੌਲੀ ਹਟ ਜਾਂਦੀ ਪੇਨ ਉਵੇਂ।
ਹਾਂਜੀ, ਠੀਕ ਹੈ,
ਫਿਰ ਉਹ ਕੁਛ ਲੰਮਾ ਸਮਾਂ ਇਸ ਤਰ੍ਹਾਂ ਇਨਸਾਨ ਦਾ ਚੱਲਦਾ ਰਹਿੰਦਾ, ਫਿਰ ਹੌਲੀ ਹੌਲੀ ਉਹ ਜਦੋਂ ਵੱਧਦਾ ਵੱਧਦਾ ਫਿਰ ਉਹ ਇਨਸਾਨ ਨੂੰ ਸਾਰੀ ਦਿਹਾੜੀ ਪੇਨ ਸਤਾਉਣੀ ਸ਼ੁਰੂ ਹੋ ਜਾਂਦੀ ਆ। ਕਈਆਂ ਤਾਂ ਅੰਗ ਮੁੜਨ ਲੱਗ ਜਾਂਦੇ ਐਂਡ 'ਤੇ ਆ ਕੇ, ਉਂਗਲਾਂ ਹੀ ਮੁੜ ਜਾਂਦੀਆਂ, ਪੈਰ ਮੁੜ ਜਾਂਦੇ ਆ।
ਠੀਕ ਹੈ,
ਇਹ ਕਾਫੀ ਇਹਦੇ ਵਿੱਚ ਨੌਬਤਾਂ ਆਉਂਦੀਆਂ ਵਾ।
ਠੀਕ ਹੈ। ਨਹੀਂ ਵੀ
ਉਹ ਮਾੜਾ ਪੇਨ ਕਲਰ ਲੈਣ ਕਰਕੇ ਸਾਰਾ ਹੁੰਦਾ ਜੀ ਇਹ।
ਅੱਛਾ,
ਹਾਂਜੀ, ਪੇਨ ਕਲਰ ਤੋਂ ਬਚਣਾ ਚਾਹੀਦਾ। ਅਸੀਂ ਕਹਿ ਦਿੰਦੇ ਵੀ ਚਲੋ ਆਪਾਂ ਕਿਹੜਾ ਸਾਨੂੰ ਕੰਮ ਦਾ ਵੀ ਲਾਲਚ ਹੁੰਦਾ, ਕੰਮ ਵੀ ਕਰਨਾ ਹੁੰਦਾ, ਪਰ ਉਹ ਪੇਨ ਕਲਰ ਤੋਂ ਜ਼ਰੂਰ ਬਚੋ ਤੁਸੀਂ, ਫਿਰ ਤੁਹਾਨੂੰ ਇਹ ਮੁਸ਼ਕਲ ਨਹੀਂ ਆਊਗੀ। ਜੇ ਪੇਨ ਕਲਰ ਲੈਣਾ ਤੁਹਾਨੂੰ ਮੁਸ਼ਕਲਾਂ ਆਉਣਗੀਆਂ ਹੀ।
ਨਹੀਂ, ਪੇਨ ਕਿਲਰ ਦਾ ਤੁਸੀਂ ਕੀ ਨੁਕਸਾਨ ਦੇਖਿਆ ਆਪਣੇ ਮਰੀਜ਼ਾਂ 'ਚ? vaid ਤੁਸੀਂ ਕਹਿ ਰਹੇ ਹੋ ਵੀ ਪੇਨ ਕਿਲਰ ਤੋਂ ਬਚਣਾ ਚਾਹੀਦਾ, ਜਿਹੜਾ ਗਠੀਆ ਪੇਨ ਕਿਲਰ ਇਹਨੂੰ ਹੋਰ ਵਧਾ ਦਿੰਦੇ ਨੇ।
ਉਹ ਦੇਖੋ ਜੀ, ਇੱਕ ਤਾਂ ਆਰਜੀ ਇੱਕ ਚੀਜ਼, ਜਿਵੇਂ ਕੋਈ ਇਨਸਾਨ ਆ, ਕੋਈ ਔਰਤ ਆ, ਮੇਕਅਪ ਕਰ ਲਿਆ ਬਿੰਦ ਦੀ ਬਿੰਦ, ਮੁੜ ਕੇ ਤਾਂ ਉਸੇ ਤਰ੍ਹਾਂ ਹੀ ਆ, ਉਹੋ ਹੀ ਇਹ ਚੀਜ਼ ਆ।
ਅੱਛਾ,
ਜੋ ਇੱਕ ਥੋੜਾ ਜਿਹਾ ਵੱਧ ਘੰਟਾ, 2 ਘੰਟੇ, 4 ਘੰਟੇ ਉਹਦਾ ਆਰਾਮ ਰਹਿੰਦਾ, ਮੁੜ ਕੇ ਉਹੀ ਫੇਰ ਕੰਡੀਸ਼ਨ ਬੰਦੇ ਦੀ ਹੋ ਜਾਂਦੀ ਆ।
ਠੀਕ ਹੈ,
ਇਸ ਕਰਕੇ ਪੇਨ ਕਿਲਰ ਖਤਰਨਾਕ ਹੈ, ਉਹਨਾਂ ਤੋਂ ਬਚਣਾ ਹੀ ਚਾਹੀਦਾ ਸਾਨੂੰ ਜੀ।
ਹੋਰ ਕੀ ਨੁਕਸਾਨ ਹੁੰਦੇ ਨੇ ਜੀ ਜੇ ਬੰਦਾ ਪੇਨ ਕਿਲਰ ਖਾਵੇ, ਮਤਲਬ ਲਗਾਤਾਰ ਪੇਨ ਕਿਲਰ ਖਾਵੇ ਤੁਸੀਂ, ਹੋਰ ਕਿਹੜੇ ਕਿਹੜੇ ਅੰਗ ਹੈਗੇ ਨੇ ਜਿਹੜੇ ਉਹਦੇ ਸਭ ਤੋਂ ਵੱਧ ਇਫੈਕਟ ਹੁੰਦੇ ਨੇ?
ਇਹ ਲੀਵਰ ਤੇ ਕਿਡਨੀ ਤੇ ਸਾਰੇ ਬੋਡੀ ਤੇ ਕਰਦਾ ਜੀ, ਸਾਰੀ ਬੋਡੀ ਤੇ ਸਾਡੇ ਅਸਰ ਪੈਂਦਾ, ਲੀਵਰ ਤੇ ਪੈਂਦਾ। ਪੇਨ ਕਿਲਰ ਦਾ ਕਾਫੀ ਸਾਨੂੰ ਪੈਂਦਾ ਵਾ, ਕਿਉਂਕਿ ਤਾਂ ਪਾਣੀ ਇਸਤੇਮਾਲ ਬਹੁਤ ਹੀ ਘੱਟ ਕਰਦੇ ਆ, ਇਹਦੇ ਕਰਕੇ ਸਾਰੀ ਬੋਡੀ ਤੇ ਇਹਦਾ ਅਸਰ ਪੈਂਦਾ ਪੈਂਦਾ ਜੀ ਪੇਨ ਕਿਲਰ ਦਾ।
ਠੀਕ ਹੈ।
ਹਾਂਜੀ
ਓਕੇ ਜੀ ਜੀ ਜੀ। ਅੱਛਾ, ਇੱਕ ਗੱਲ ਹੋਰ ਦੱਸੋ ਜੀ, ਜਿਹੜੇ ਗਠੀਏ ਵਾਲਾ ਬੰਦਾ ਹੈਗਾ, ਗਠੀਏ ਵਾਲੇ ਬੰਦੇ ਨੂੰ ਸਵੇਰੇ ਸਵੇਰੇ ਇਹ ਹੁੰਦਾ ਵੀ ਯਾਰ ਮੈਂ ਕਿਹੜੀ ਕੰਧ 'ਚ ਸਿਰ ਮਾਰਾਂ ਜਾ ਕੇ ਤੇ ਮੇਰੇ ਦਰਦ ਹਟ ਜਾਣ। ਤੁਸੀਂ ਕਹਿ ਰਹੇ ਵੀ ਜਿਹੜਾ ਪੇਨ ਕਿਲਰ ਹੈ ਉਹਦੇ ਕਰਕੇ ਪ੍ਰੋਬਲਮ ਹੈ, ਫਿਰ ਗਠੀਏ ਵਾਲੇ ਵਾਸਤੇ ਤੁਸੀਂ ਕਿਹੜੇ ਨੁਸਖੇ, ਕਿਹੜੇ ਫਾਰਮੂਲੇ ਆ ਬਣਾ ਕੇ ਰੱਖੇ ਨੇ? ਜਿਹੜੀਆਂ ਕਾਲੀਆਂ ਕਾਲੀਆਂ ਗੋਲੀਆਂ ਹੈਗੀਆਂ ਨੇ, ਕੰਮ ਕਰਦੀਆਂ ਨੇ ਤੁਹਾਡੇ?
ਹਾਂਜੀ, ਕਰਦੇ ਹਾਂ ਜੀ, ਬਿਲਕੁਲ ਕਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਜੀ,
ਤੇ ਸਾਡੇ ਆਪਣੇ ਆਪ ਦੇ ਬਣਦੇ, ਜਿਵੇਂ ਤਾਂ ਮਹਾ ਯੋਗਰਾਜ ਹੋ ਗਈ, ਇਹ ਯੋਗਰਾਜ ਹੋ ਗਈ, ਇਹ ਕੈਲਸ਼ੀਅਮ ਹੋ ਗਈ, ਉਹ ਸਾਡੇ ਕੈਪਸੂਲ ਥੋੜ੍ਹੇ ਜਿਹੇ ਬਹੁਤ ਵਧੀਆ ਬਣਦੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਮਤਲਬ 2 ਦਿਨ 3 ਦਿਨ 'ਚ ਹੀ ਰਿਜ਼ਲਟ ਦੇ ਦਿੰਦੇ ਆ, ਹਫ਼ਤੇ ਹਫ਼ਤੇ 'ਚ ਪੂਰਾ ਵਧੀਆ ਬੰਦੇ ਨੂੰ ਰਿਜ਼ਲਟ ਕਿੰਨਾ ਮਰਜ਼ੀ ਆ, ਸਾਰਾ ਇੱਕ ਹਫ਼ਤੇ 'ਚ ਰਿਜ਼ਲਟ ਫੁੱਲ ਦੇ ਦਿੰਦੇ ਜੀ ਇਹ।
ਠੀਕ ਹੈ।
ਹਾਂਜੀ।
ਅੱਛਾ, ਇਹ ਦੱਸੋ ਵੀ ਇਹਦੇ ਵਿੱਚ ਇਸ ਤਰ੍ਹਾਂ ਦੇ ਕਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਤੁਸੀਂ?
ਇਹ ਜੀ ਭਸਮਾਂ ਹੁੰਦੀਆਂ, ਜੜੀ ਬੂਟੀਆਂ ਹੁੰਦੀਆਂ, ਹੁਣ ਇਹਨਾਂ ਨਾਂ ਤਾਂ ਯਾਦ ਨਹੀਂ ਰਹਿੰਦਾ ਗਾ।
ਠੀਕ ਹੈ,
ਇਹ ਜਿਵੇਂ ਗੁੱਗਲਾਂ 'ਚ ਆ ਜਾਂਦੀਆਂ ਵਾ, ਮਹਾਯੋਗਰਾਜ ਗੁੱਗਲ, ਯੋਗਰਾਜ ਗੁੱਗਲ, ਪੁਨਰਵਾ, ਮਡੂਰ, ਡੋਡੀ, ਬਹੁਤ ਤਰ੍ਹਾਂ ਦੀਆਂ ਇਹ ਹੁੰਦੀਆਂ ਹੱਡੀਆਂ।
ਠੀਕ ਹੈ,
ਉਹ ਮਰੀਜ਼ ਦੇ ਹਰ ਇੱਕ ਨੂੰ ਇੱਕੋ ਦਵਾਈ ਨਹੀਂ ਹੁੰਦੀ, ਹਰ ਇੱਕ ਇਨਸਾਨ ਦੀ ਅਲੱਗ-ਅਲੱਗ ਦਵਾਈ ਹੁੰਦੀ ਆ।
ਠੀਕ ਹੈ, ਓਕੇ। ਇਸੇ ਕਰਕੇ ਤੁਸੀਂ ਕਾਲੀਆਂ ਭੂਰੀਆਂ ਚਿੱਟੀਆਂ ਬਣਾਈਆਂ ਹੋਈਆਂ।
ਉਹਦੀ ਉਹਦੀ ਹੋਰ ਵੀ ਹਜੇ ਬਹੁਤ ਪਈਆਂ, ਉਹਦੇ ਮਤਲਬ ਨਬਜ ਦੇਖ ਕੇ ਪਤਾ ਲੱਗਦਾ ਆਪਾਂ ਨੂੰ ਕੀ ਦੇਣਾ ਵਾ, ਉਸ ਹਿਸਾਬ ਨਾਲ ਉਹਨੂੰ ਮੈਡੀਸਨ ਦਿੱਤੀ ਜਾਂਦੀ ਆ।
ਜੀ ਜੀ,
ਜਿਵੇਂ ਆਮ ਹੁਣ ਮਰੀਜ਼ ਤੇ ਕਹਿ ਦਿੰਦਾ ਵੀ ਸਾਨੂੰ ਤੁਸੀਂ ਫੋਨ ਤੇ ਭੇਜ ਦਿਓ, ਵੀ ਆਨਲਾਈਨ ਭੇਜ ਦਿਓ, ਉਹ ਉਵੇਂ ਗੱਲ ਬਣਦੀ ਨਹੀਂ ਜੀ। ਉਹ ਅਸੀਂ ਮਰੀਜ਼ ਨੂੰ ਮਨਾ ਕਰਦੇ ਨੇ, ਤੁਸੀਂ ਆ ਕੇ ਕਿ ਨਾ ਸਾਨੂੰ ਮਿਲ ਕੇ ਗੱਲਬਾਤ ਕਰਕੇ ਨਬਜ ਦਿਖਾਓ, ਜਿੱਥੇ ਵੀ ਜਾਣਾ ਕਿ ਆਪ ਖੁਦ ਜਾਓ ਚੱਲ ਕੇ ਉੱਥੋਂ vaid ਦਾ ਪਹਿਲੋਂ ਦੇਖੋ, ਜਿੱਥੇ ਵੀ ਤੁਸੀਂ ਜਾਂਦੇ ਆ ਉਹਦੀ ਪਹਿਲੋਂ ਸਮਝੋ ਉਹਨੂੰ, ਉਹਦੀ ਗੱਲ ਨੂੰ, ਤੁਹਾਨੂੰ ਕੀ ਦੱਸ ਰਿਹਾ ਉਹ।
ਠੀਕ ਹੈ,
ਉਹ ਤੁਹਾਨੂੰ ਕਿਸ ਤਰ੍ਹਾਂ ਵਧੀਆ ਲੱਗਦੀ, ਘਟੀਆ ਲੱਗਦੀ, ਉਸ ਤਰ੍ਹਾਂ ਮੈਡੀਸਨ ਉਹ ਤੋਂ ਸ਼ੁਰੂ ਕਰੋ ਤੇ ਦਵਾਈ ਆਪਦੀ ਵਧੀਆ ਜਾ ਕੇ ਤਰੀਕੇ ਨਾਲ ਲਓ।
ਠੀਕ ਹੈ।
ਜਿਹੜੀ ਤੁਸੀਂ ਆਨਲਾਈਨ ਮੰਗਾਉਂਦੇ ਠੀਕ ਨਹੀਂ ਕੰਮ ਜੀ ਇਹ।
ਪਰ ਹੱਕ ਤਾਂ ਵੈਜ ਹੀ ਉਹਨਾਂ ਨੂੰ ਹੈ ਜਿਹੜੇ ਸਾਡੇ ਵਿਦੇਸ਼ਾਂ 'ਚ ਸਾਡਾ ਭਾਈਚਾਰਾ ਬੈਠਾ, ਫਿਰ ਉਹਨਾਂ ਦਾ ਕਿਵੇਂ ਹੱਲ ਹੋਏਗਾ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਹੈ ਜੀ? ਇੱਥੇ ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ ਹੈ, ਯੂਰਿਕ ਐਸਿਡ ਦੀ ਪ੍ਰੋਬਲਮ ਤਾਂ ਉਹਨਾਂ ਨੂੰ ਵੀ ਯੂਰੀਆ ਦੀ ਬਹੁਤ ਜ਼ਿਆਦਾ ਹੈਗੀ ਹੈ ਜੀ।
ਉਹਨਾਂ ਨੂੰ ਫਿਰ ਸਰੀਰ ਦੀ ਕਿਰਿਆ ਜਿਵੇਂ ਦੇਖ ਲਈਦੀ, ਉਹਨਾਂ ਦੀ ਬੋਡੀ ਦੀ ਕਿਰਿਆ ਦੇਖ ਲਈਦੀ ਉਹਨਾਂ ਦੀ ਕਿਵੇਂ ਕਰਦੀ ਆ, ਅੱਖਾਂ ਦੀ ਫੋਟੋ ਮੰਗਾ ਲਈਦੀ ਆ ਤੇ ਸਰੀਰ ਦਾ ਪੁੱਛਣਾ ਗੁੱਸਾ ਆਉਂਦਾ, ਘੱਟ ਆਉਂਦਾ, ਵੱਧ ਆਉਂਦਾ, ਭੁੱਖ ਕਿੰਨੀ ਲੱਗਦੀ ਆ, ਉਹ ਸਾਰਾ ਉਹਨਾਂ ਤੋਂ ਕਿਰਿਆ ਪੁੱਛ ਕੇ ਫਿਰ ਉਹਦੇ ਸਾਡੇ ਜਿਵੇਂ ਸਪੈਸ਼ਲ ਆ ਕੈਪਸੂਲ ਬਣਦਾ ਜੀ, ਉਹ ਗੋਲਡਨ ਆ ਕੈਪਸੂਲ।
ਅੱਛਾ ਜੀ,
ਹਾਂ, ਇਹ ਆਪਾਂ ਜਿਹਨੂੰ ਮਰਜ਼ੀ ਬਿਨਾਂ ਦੇਖੇ ਵੀ ਦੇ ਦਿਓ, ਕੰਮ ਹਰ ਇੱਕ ਨੂੰ ਕਰੂਗਾ ਇਹ। ਇਹ ਜਿਹਨੂੰ ਮਰਜ਼ੀ ਦੇ ਦਿਓ, ਮਤਲਬ ਦੱਸੂਗਾ ਇਹ ਕੈਪਸੂਲ।
ਮਤਲਬ ਅੱਖਾਂ ਬੰਦ ਕਰਕੇ।
ਹਾਂਜੀ ਹਾਂਜੀ, ਇਹ ਹਰ ਇੱਕ ਨੂੰ ਕਰੂਗਾ। ਖਜੂਰ ਕੈਸਟਾ, ਗਠੀਆ ਵਾ, ਕੋਲੇਸਟ੍ਰੋਲ, ਕੋਈ ਵੀ ਚੀਜ਼ ਆ, ਸਾਰਿਆਂ ਦੇ ਆਲ ਓਵਰ ਕੰਮ ਕਰੂਗਾ ਜੀ ਇਹ।
ਓਕੇ, ਠੀਕ ਹੈ।
ਗੋਡਿਆਂ ਤੇ ਵੀ ਕੰਮ ਕਰੂਗਾ ਜੀ ਇਹ। ਹਾਂਜੀ।
ਅੱਛਾ, ਗੋਡਿਆਂ ਦੀ ਤੁਸੀਂ ਗੱਲ ਕੀਤੀ, ਗੋਡਿਆਂ ਤੋਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਨੇ ਜੀ। ਉਹ ਜਿਹੜਾ ਸੋਜਾ ਫਿਰ ਕਿਉਂ ਆ ਜਾਂਦਾ ਜੀ? ਗੋਡੇ ਏਡੇ ਏਡੇ ਗੋਡੇ, ਏਡੇ ਏਡੇ ਅਸੀਂ ਕਹਿ ਲਈਏ ਕਿ ਪੱਟ ਹੈਗੇ ਨੇ ਔਰ ਪਿੰਨਣੀਆਂ ਹੈਗੀਆਂ ਨੇ, ਜਿਹੜੇ ਪੈਰ ਨੇ ਉਹ ਹਾਥੀ ਵਰਗੇ ਹੋ ਜਾਂਦੇ ਨੇ ਜੀ। ਸੋਜੇ।
ਦੇਖੋ ਜੀ, ਅਸੀਂ ਇਸ ਤਰ੍ਹਾਂ ਵੀ ਜੋ ਗੱਡੀ, ਟਰੈਕਟਰ, ਸਕੂਟਰ, ਗੱਡੀ ਆ, ਅਸੀਂ ਉਹਨੂੰ ਗਰੀਸ ਕਰਾ ਲੈਂਦੇ ਬੈਰਿੰਗ ਉਹਦੇ।
ਹਾਂਜੀ,
ਅਸੀਂ ਜਿਹੜੇ ਸਾਡਾ ਗਰੀਸ ਆ, ਅਸੀਂ ਉਹ ਖਤਮ ਕਰਤਾ ਬੋਡੀ ਦਾ ਆਪਦਾ।
ਉਹ ਕਿਵੇਂ ਖਤਮ ਹੋ ਜਾਂਦਾ?
ਦੁੱਧ ਘਿਓ ਤਾਂ ਅਸੀਂ ਖਾਂਦੇ ਹੀ ਨਹੀਂਗੇ।
ਅੱਛਾ,
ਦੁੱਧ ਘਿਓ ਦੇ ਨਾਲ ਸਾਡੇ ਉਹ ਐਨਰਜੀ ਬਣਨੀ ਆ, ਉਹ ਅਸੀਂ ਬੰਦ ਕਰਤਾ ਤੇ ਉਹ ਗੋਡੇ ਸਾਡੇ ਦੁਖਣੇ ਹੀ ਆ।
ਓਕੇ
ਇਸ ਕਰਕੇ ਦੁੱਧ ਘਿਓ ਨਹੀਂ ਛੱਡਣਾ ਚਾਹੀਦਾ। ਦੁੱਧ ਬਿਲਕੁਲ ਕਾੜਨੀ ਦਾ ਕਾੜ ਕੇ ਉਹਨੂੰ ਚੰਗੀ ਤਰ੍ਹਾਂ ਕਾੜੋ, ਦੋ ਅੱਗਾਂ ਦੇ ਕੇ ਦੁੱਧ 'ਚ ਦੁੱਧ ਨਾ ਛੱਡੋ ਜੀ, ਗੱਲ ਮੁਕਾਓ, ਦੁੱਧ ਨਾ ਛੱਡੋ, ਕੁਛ ਨਹੀਂ ਹੁੰਦਾ ਬੰਦੇ ਨੂੰ।
ਜੀ। ਪਰ ਡਾਕਟਰ vaid ਹਕੀਮ ਤਾਂ ਕਹਿੰਦੇ ਨੇ ਜੀ ਅੱਜ ਕੱਲ੍ਹ ਦਾ ਦੁੱਧ ਕਾਮਯਾਬ ਹੈ ਹੀ ਨਹੀਂ।
ਨਹੀਂ, ਕਾਮਯਾਬ ਤਾਂ ਹੁਣ ਦੁੱਧ ਆਪਣੇ ਘਰਾਂ 'ਚ ਪਿੰਡਾਂ 'ਚ ਮਿਲ ਜਾਂਦਾ, ਕੋਈ ਪਿੰਡਾਂ 'ਚ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ ਜੀ।
ਠੀਕ ਹੈ।
ਤੇ ਬਹੁਤ ਵਧੀਆ ਘਰ ਹੁੰਦੇ, ਦੁੱਧ ਮਿਲ ਜਾਂਦਾ ਪਿੰਡਾਂ 'ਚ। ਪਿੰਡਾਂ 'ਚ ਮੁਸ਼ਕਲ ਨਹੀਂ, ਸ਼ਹਿਰਾਂ 'ਚ ਚਲੋ ਮੁਸ਼ਕਲ ਆਉਂਦੀ ਆ। ਤੇ ਦੁੱਧ ਆਪਦੀ ਰੇਖ ਦੇਖ 'ਚ ਲੈਣਾ ਚਾਹੀਦਾ ਵਾ, ਕਿਉਂਕਿ ਇਹ ਵੀ ਆਪਣੇ ਦੁੱਧ ਦਾ ਵੀ ਬਹੁਤ ਕੰਮ ਮਾੜਾ ਹੀ ਆ।
ਠੀਕ ਹੈ,
ਉਹ ਵੀ ਗੱਲ ਸਹੀ ਆ ਉਹਨਾਂ ਦੀ ਵੀ, ਵੀ ਦੁੱਧ ਸਹੀ ਨਹੀਂ ਮਿਲਦਾ, ਪਰ ਦੁੱਧ 'ਚ ਨਿਗਾਹ ਰੱਖਣੀ ਚਾਹੀਦੀ, ਖਾਣ ਪੀਣ ਦਾ ਜ਼ਰੂਰ ਵਧੀਆ ਰੱਖਣਾ ਚਾਹੀਦਾ ਵਾ।
ਠੀਕ ਹੈ, ਓਕੇ
ਦੁੱਧ ਨੂੰ ਕਾੜੋ ਜ਼ਰੂਰ, ਚਾਹੇ ਅਸਲੀ ਚਾਹੇ ਨਕਲੀ, ਜਦੋਂ ਕਾੜੋਗੇ ਨਾ ਤੁਸੀਂ, ਤੁਹਾਨੂੰ ਪਤਾ ਲੱਗ ਜੂ ਆਪੇ ਉਹਦਾ ਜੀ, ਜਦੋਂ ਕਾੜੋਗੇ ਉੱਤੇ।
ਜੀ ਜੀ।
ਹਾਂਜੀ
ਅੱਛਾ, ਤੇ ਫਿਰ ਹੁਣ ਸਾਨੂੰ ਇਹ ਦੱਸੋ, ਆਖਰ ਦੇ ਵਿੱਚ ਤੁਸੀਂ ਕਹਿ ਰਹੇ ਵੀ ਜਿਹੜਾ ਇਹ ਗੁੜ ਹੈਗਾ, ਇਹ ਗੁੜ ਗਠੀਏ ਨੂੰ ਮਤਲਬ ਕਹਿ ਲਈਏ ਕਿ ਬਹੁਤ ਵੱਡੀ ਰਾਹਤ ਹੈਗਾ ਜਿਹੜਾ ਉਹ ਦੇ ਸਕਦਾ।
ਹਾਂਜੀ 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 ਹਾਂਜੀ
ਗੁੜ ਨਾਲ ਗਠੀਆ ਕਿਵੇਂ ਠੀਕ ਹੋ ਜਾਊਗਾ ਜੀ? ਇੱਥੇ ਗਠੀਏ ਵਾਲੇ ਤਾਂ ਕਹਿੰਦੇ ਜੀ ਹੁਣ ਤਾਂ ਆਪਰੇਸ਼ਨ ਕਰਵਾ ਕੇ ਜਿਹੜਾ ਤੁਹਾਡੇ ਜਾਮ ਹੋਏ ਪਏ ਨੇ ਗੋਡੇ ਉਹ ਬਦਲਵਾ ਲਓ, ਜੋੜ ਬਦਲਵਾ ਲਓ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਗੁੜ ਹੈ ਮਤਲਬ ਆਪਰੇਸ਼ਨ ਬਚਾ ਲੂਗਾ ਗਠੀਏ ਗੁਠੀਏ ਦਾ।
ਹਾਂਜੀ। ਜਿਵੇਂ ਆਪਾਂ ਨੂੰ ਗਠੀਆ ਦੀ ਸ਼ੁਰੂਆਤ ਹੁੰਦੀ, ਜਦੋਂ ਆਪਾਂ ਸੁਬਾਹ ਉੱਠਦੇ ਆਪਾਂ ਤੋਂ ਉੱਠਿਆ ਨਹੀਂ ਜਾਂਦਾ, ਅੰਗ ਪੈਰ ਜੁੜ ਜਾਂਦੇ ਆ ਥੋੜ੍ਹਾ ਜਿਹਾ, ਜਦੋਂ ਸ਼ੁਰੂਆਤ ਹੁੰਦੀ ਆ ਉਹਦੀ ਗੱਲ ਕਰਦੇ ਆ, ਜਦੋਂ ਪਹਿਲੀ ਪੌੜੀ ਦੇ ਪੈਰ ਧਰਦੇ ਆ ਆਪਾਂ ਚੜ੍ਹਨ ਨੂੰ, ਉਦੋਂ ਗੁੜ ਨੂੰ ਥੋੜ੍ਹਾ ਜਿਹਾ ਤੁਸੀਂ ਇਹਨੂੰ ਭੰਨ ਲਓ, ਥੋੜ੍ਹਾ ਚੌੜਾ ਕਰ ਲਓ ਤੇ ਜਿਵੇਂ ਹੱਥ ਦੇ ਉੱਤੇ ਥੋੜ੍ਹਾ ਜਿਹਾ ਇਹਨੂੰ ਐਂ ਬਣਾ ਲਓ, ਇਹਦੀ ਲੇਪੀ ਜਿਹੀ ਬਣਾ ਲਓ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਕਿਵੇਂ ਜੀ? ਜੀ ਜੀ। ਅੱਛਾ, ਮਤਲਬ ਪਾਣੀ ਪਾ ਕੇ ਜੀ ਵਿੱਚ?
ਨਾ ਨਾ, ਪਾਣੀ ਨਹੀਂ ਪਾਉਣਾ, ਬਸ ਬਸ ਐਂ ਐਂ ਕਰਨਾ ਇਹਨੂੰ, ਇਹਨੂੰ ਭੰਨ ਲਿਆ।
ਹਾਂਜੀ। ਅੱਛਾ, ਇਹਨੂੰ ਭੰਨ ਲਿਆ। ਠੀਕ ਹੈ।
ਤੇ ਆਹ ਜਿਹੜੀ ਦਵਾਈ ਆ ਇਹ ਸੁੰਡ ਆ ਜੀ।
ਇਹ ਕੀ ਹੈ ਜੀ? ਅੱਛਾ, ਜਿਹੜਾ ਆ ਰੱਖਿਆ ਹੋਇਆ ਤੁਸੀਂ।
ਹਾਂ, ਬਸ ਇੰਨੀ ਪਾਉਣੀ ਆ, ਇੰਨੀ ਪਾ ਕੇ ਆਹ ਸੁੰਡ ਆ, ਤੁਸੀਂ ਇਹਨੂੰ ਬਸ ਐਂ ਕਰਕੇ ਗੋਲੀ ਬਣਾਓ ਤੇ ਖਾ ਜਾਓ।
ਅੱਛਾ ਜੀ, ਇਹ ਤਾਂ ਤੁਸੀਂ ਵੀ ਖਾ ਗਏ ਜੀ।
ਇਹ ਖਾਣ ਵਾਸਤੇ ਜੀ।
ਅੱਛਾ ਜੀ।
ਆਪਾਂ ਵਰਤਦੇ ਰੋਜ਼ ਘਰੇ ਆ,
ਹਾਂਜੀ ਹਾਂ,
ਆਪਾਂ ਰੋਜ਼ਾਨਾ ਘਰੇ ਵਰਤਦੇ, ਹਰ ਇੱਕ ਘਰੇ ਗੁੜ ਵੀ ਸੁੰਡ ਹਰ ਇੱਕ ਘਰੇ ਆ, ਗਰੀਬ ਦੇ ਅਮੀਰ ਦੇ।
ਠੀਕ ਹੈ।
ਪਰ ਜਿਹੜਾ ਸੁੰਡ ਆ ਨਾ ਇੱਕ ਇਹੋ ਜਿਹੀ ਜਿਹੀ ਨਾੜਾਂ ਨੂੰ ਬਹੁਤ ਸਾਫ਼ ਕਰਦਾ, ਗੈਸ ਤੇਜ਼ਾਬ ਨਹੀਂ ਰਹਿਣ ਦਿੰਦਾ, ਗੈਸ ਵੀ ਨਾੜਾਂ ਚੋਂ ਕੱਢ ਕੱਢ ਕੇ ਲਿਆਉਂਦਾ।
ਅੱਛਾ
ਸੁੰਡ 'ਚ ਬੜੀ ਗੁਣ ਆ, ਸੁੰਡ ਬੜੀ ਇੱਕ ਅੰਮ੍ਰਿਤ ਚੀਜ਼ ਆ।
ਅੱਛਾ, ਠੀਕ ਹੈ,
ਅਸੀਂ ਇਹਨਾਂ ਵੀ ਤੜਕੇ ਫੜ ਕੇ ਲਾ ਕੇ ਖਤਮ ਕਰ ਦਿੰਦੇ ਇਹਨੂੰ।
ਓਕੇ।
ਤੁਸੀਂ ਜਦੋਂ ਐਂ ਖਾਓਗੇ ਤੁਹਾਨੂੰ ਰਿਜ਼ਲਟ ਦੇਊਗਾ ਇਹ, ਹਫ਼ਤੇ 'ਚ ਹੀ ਦੱਸ ਦਊਗਾ ਇਹ।
ਮਤਲਬ ਗੁੜ ਨਾਲ ਮਿਲਾ ਕੇ ਖਾਧਾ ਸੁੰਡ ਦਵਾਈ ਨੁਸਖਾ ਫਾਰਮੂਲਾ ਬਣ ਜਾਂਦਾ।
ਮੈਂ ਕਿਹਾ ਜਿਹੜਾ ਸ਼ੁਰੂਆਤ ਜਿਹਨੂੰ ਹੋ ਗਈ ਨਾ, ਉਹ ਹਫ਼ਤੇ 15 ਦਿਨ 'ਚ ਹੀ ਕਹੂਗਾ ਮੈਨੂੰ ਰਿਲੀਫ ਮਿਲ ਗਈ ਆ।
ਠੀਕ ਹੈ। ਅੱਛਾ
ਹੋ ਸਕਦਾ ਵੀ ਮਹਾਰਾਜ ਦੀ ਕਿਰਪਾ ਹੋ ਜੇ ਤੇ ਡਾਕਟਰ ਦੇ ਜਾਣਾ ਹੀ ਨਾ ਪਵੇ ਉਹਨੂੰ।
ਅੱਛਾ, ਪਹਿਲਾਂ ਸਭ ਤੋਂ ਵੱਡਾ ਸਿੰਪਟਮ, ਸਭ ਤੋਂ ਵੱਡੀ ਰਾਹਤ ਕੀ ਮਿਲੂ ਗੁੜ ਨਾਲ ਸੁੰਡ ਦਾ ਪਾਊਡਰ?
ਜਿਹੜੇ ਆਪਣੇ ਉਂਗਲਾਂ ਟਾਈਟ ਹੁੰਦੀਆਂ ਵਾ, ਅੱਡੀਆਂ ਦੁਖਦੀਆਂ ਵਾ, ਸਰੀਰ 'ਚ ਮਾੜੀ ਮੋਟੀ ਕੋਈ ਪੇਨ ਹੁੰਦੀ ਆ, ਆਪਾਂ ਉੱਠਣ ਲੱਗਿਆ ਚੱਲਦੇ ਨਹੀਂ, ਜੋੜ ਆਪਣੇ ਜਾਮ ਹੋ ਜਾਂਦੇ, ਉਹ ਚੀਜ਼ ਖੁੱਲ੍ਹ ਜੂ ਸਾਰੀ ਇਹਦੇ ਨਾਲ।
ਹਾਂਜੀ, ਠੀਕ ਹੈ, ਹਾਂਜੀ, ਠੀਕ ਹੈ। ਅੱਛਾ ਡਾਕਟਰ ਸਾਹਿਬ, ਚਲੋ ਇਹ ਤਾਂ ਰਿਹਾ, ਪਰ ਮੈਨੂੰ ਨਾ ਇੱਕ ਬੜਾ ਬਾਜੇਖਾਨੇ ਕੋਲੋਂ ਇੱਕ ਸਾਡੀ ਮਾਤਾ ਜੀ ਨੇ, ਉਹਨਾਂ ਨੂੰ ਪਾਰਕਿੰਸਨ ਦੀ ਪ੍ਰੋਬਲਮ ਹੈਗੀ ਹੈ, ਯਾਨੀ ਕਿ ਉਹਨਾਂ ਦੀ ਗਰਦਨ ਕਹਿੰਦੇ, ਮੈਨੂੰ ਦੱਸ ਰਹੇ ਸੀ ਕਿ vaid ਜੀ ਤੋਂ ਜ਼ਰੂਰ ਪੁੱਛਿਓ, ਉਹਨਾਂ ਨੂੰ ਪਾਰਕਿੰਸਨ ਦੀ ਪ੍ਰੋਬਲਮ ਹੈਗੀ, ਉਹਨਾਂ ਦੀ ਗਰਦਨ ਥੋੜ੍ਹੀ ਥੋੜ੍ਹੀ ਇਸ ਤਰੀਕੇ ਨਾਲ ਹਿੱਲਣ ਲੱਗੀ। ਮੁੱਦੇ ਤੋਂ ਅੱਡ ਦੀ ਗੱਲ ਹੈ, ਕੀ ayurveda ਦੇ ਵਿੱਚ ਉਹਦਾ ਹੱਲ ਹੈ, ਹੋ ਜਾਂਦੇ?
ਹਾਂਜੀ, ਉਹ ਬ੍ਰੇਨ ਦਾ ਹੁੰਦਾ ਜੀ, ਇਹ ਬ੍ਰੇਨ ਦਾ ਹੁੰਦਾ।
ਅੱਛਾ
ਜਿਵੇਂ ਆਹ ਕੈਪਸੂਲ ਹੈ, 3 ਟਾਈਮ ਦੇਣਾ ਪੈਂਦਾ ਜੀ।
ਪਾਰਕਿੰਸਨ ਵਾਲਾ, ਠੀਕ ਹੈ,
ਹਾਂ, ਇੱਕ ਇਹ ਤੇ ਇੱਕ ਦੇ ਨਾਲ ਹੋਰ ਦੇਣਾ ਪੈਂਦਾ, ਬ੍ਰਹਮੀ ਦਾ ਸਾਡਾ ਕੈਪਸੂਲ ਬਣਿਆ ਹੁੰਦਾ।
ਠੀਕ ਹੈ।
ਤੇ ਇਹ ਮਤਲਬ ਬਹੁਤ ਵਧੀਆ ਰਿਜ਼ਲਟ ਆ, ਜਮਾਂ ਬਿਲਕੁਲ ਪਾਰਕਿੰਸਨ ਹਟ ਜੂਗੀ ਜਮਾਂ ਜੀ। ਕਈਆਂ ਦੇ ਹੱਥ ਲੱਗ ਜਾਂਦੇ ਆ, ਕਈਆਂ ਦੋਨੇ ਹੱਥ, ਕਿਸੇ ਦਾ ਪਾਸਾ, ਕਿਸੇ ਦਾ ਸਿਰ ਮਤਲਬ ਐਂ ਵੱਜਣ, ਕਿਸੇ ਦਾ ਇਸ ਤਰ੍ਹਾਂ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਮਹਾਰਾਜ ਕਿਰਪਾ ਕਰੇ ਜਮਾਂ ਠੀਕ ਹੋ ਜਾਂਦਾ, ਗੁਰੂ ਸਾਹਿਬ ਕਿਰਪਾ ਕਰਨ ਜਮਾਂ ਠੀਕ ਹੋ ਜਾਂਦਾ ਮਰੀਜ਼।
ਕਿੰਨੇ ਟਾਈਮ 'ਚ ਰਿਜ਼ਲਟ ਮਿਲ ਜਾਂਦਾ ਜੀ ਪਾਰਕਿੰਸਨ ਵਾਲਿਆਂ ਨੂੰ?
ਇਹ ਜੇ ਇਸ ਤਰ੍ਹਾਂ ਜੀ ਮਹੀਨੇ 'ਚ ਵੀ ਹੋ ਸਕਦਾ, ਇਹਨੂੰ 4 ਮਹੀਨੇ ਵੀ ਲੱਗ ਸਕਦੇ। ਇਹ ਦਵਾਈ ਚੱਲੀ ਤੋਂ ਪਤਾ ਚੱਲਦਾ ਵੀ ਕਿੰਨਾ ਕੁ ਉਹਦੇ ਛੇਤੀ ਅਸਰ ਕਰਦੀ ਆ।
ਦਵਾਈ ਚੱਲੀ। ਠੀਕ ਹੈ,
ਜਿਵੇਂ ਕੋਈ ਇਨਸਾਨ ਹੁੰਦਾ, ਕਿਸੇ ਨੂੰ ਇੱਕ ਪੈਗ ਨਾਲ ਸ਼ਰਾਬੀ ਹੋ ਜਾਂਦਾ, ਕੋਈ ਬੋਤਲ ਪੀ ਜਾਂਦੇ ਆ। ਇਹੀ ਹਿਸਾਬ ਜਾਣੀ ਇਹਦਾ ਵਾ ਦਵਾਈ ਦਾ, ਕਈਆਂ ਨੂੰ ਬਹੁਤ ਛੇਤੀ ਅਸਰ ਕਰਦੀ, ਕਈਆਂ ਨੂੰ ਥੋੜ੍ਹਾ ਸਲੋ ਕਰਦੀ ਆ, ਕੰਮ ਕਰ ਜਾਂਦੀ ਜ਼ਰੂਰ, ਕੰਮ ਕਰ ਜਾਂਦੀ ਆ ਜੀ।
ਕੰਮ ਕਰ ਜਾਂਦੀ।
ਯਾਦਦਾਸ਼ਤ ਬਹੁਤ ਵਧੂਗੀ ਇਹਦੇ ਨਾਲ।
ਅੱਛਾ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਹ ਗੱਲਬਾਤ ਲਈ।
ਹਾਂਜੀ,
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ, ਵੈਦ ਜੀ ਨੇ ਅੱਜ ਜਿਹੜਾ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕੀਤਾ ਹੈ, ਪੁਰਾਣਾ ਗੁੜ ਇਸਤੇਮਾਲ ਕਰਨਾ ਜੀ ਜਾਂ ਨਾਰਮਲ ਕੋਈ ਵੀ ਗੁੜ ਇਸਤੇਮਾਲ?
ਨਹੀਂ ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਗੁੜ ਹੋਵੇ ਜੀ।
ਪਰ ਅੱਜ ਕੱਲ੍ਹ ਤੇ ਗੁੜ ਦਾ ਵੀ ਕੋਈ ਭਰੋਸਾ ਨਹੀਂ ਹੈਗਾ ਜੀ ਵੀ ਸਾਨੂੰ ਗੁੜ ਅਸਲੀ ਮਿਲੇ, ਨਕਲੀ ਮਿਲੇ, ਫਿਰ ਲੋਕ ਕਹਿਣਗੇ ਜੀ ਸਾਨੂੰ ਰਿਜ਼ਲਟ ਨਹੀਂ ਮਿਲਿਆ।
ਨਹੀਂ, ਗੁੜ ਤਾਂ ਥੋੜ੍ਹਾ ਜਿਹਾ ਆਪਦੀ, ਜਿਹਨੂੰ ਅਸੀਂ ਹੁਣ ਗੁੜ ਅਸੀਂ ਆਪ ਘਲਾੜੇ 'ਤੇ ਜਾ ਕੇ ਬਣਾ ਲਈਦਾ, ਉਹ 'ਤੇ ਕੋਲੇ ਖੜ੍ਹ ਕੇ ਬਣਾ ਲਓ, ਇੱਕ ਦਿਹਾੜੀ ਦਾ ਕੰਮ ਆ ਸਾਰਾ।
ਠੀਕ ਹੈ, ਠੀਕ ਹੈ,
ਜਾਂ ਕੁਆਂਟਲ 2 ਕੁਆਂਟਲ ਲੈਣਾ, ਕੋਲੇ ਖੜ੍ਹ ਕੇ ਬਣਾ ਲਓ, ਵਧੀਆ ਬਣਾ ਦਿੰਦੇ ਘਲਾੜੇ ਆਪਣੇ ਥਾਂ ਥਾਂ ਲੱਗੇ ਆ, ਗੁੜ ਵਧੀਆ ਮਿਲ ਜਾਂਦਾ, ਗੁੜ ਦੀ ਕੋਈ ਮੁਸ਼ਕਲ ਨਹੀਂ ਆਉਂਦੀ।
ਹਾਂਜੀ ਹਾਂ,
ਅਤੇ ਜਾ ਕੇ ਖੁਦ ਹਾਂ ਖੜ੍ਹ ਕੇ ਬਣਵਾ ਲਓ ਆਪਦਾ, ਆਪਾਂ ਨੂੰ ਕੋਈ ਸ਼ੱਕ ਆ।
ਠੀਕ ਹੈ। ਮਤਲਬ ਸਿਰ ਤੇ ਖੜ ਕੇ ਬਣਵਾਈਏ ਗੁੜ।
ਬਾਕੀ ਬਹੁਤ ਬੰਦੇ ਇਮਾਨਦਾਰ ਆ ਵਿੱਚ, ਹੁਣ ਆਪਣੇ ਬਹੁਤ ਘਲਾੜੇ ਲੱਗੇ ਆ, ਵਧੀਆ ਬਣਾਉਂਦੇ ਆ।
ਠੀਕ ਹੈ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਲਾਲ ਹਵੇਲੀ ਵਾਲੇ ਬਾਪੂ vaid ਜੀ, ਜਿਨ੍ਹਾਂ ਨੇ ਦੱਸਿਆ ਜੀ ਕਿਸ ਤਰੀਕੇ ਨਾਲ ਜਿਹੜਾ ਅਸੀਂ ਗਠੀਏ ਦਾ ਜਿਹੜਾ ਟ੍ਰੀਟਮੈਂਟ ਹੈਗਾ, ਇਲਾਜ ਹੈਗਾ, ਮਹਿਜ਼ ਸੁੰਡ ਦੇ ਪਾਊਡਰ ਔਰ ਪੁਰਾਣੇ ਗੁੜ ਦੇ ਨਾਲ ਕਰ ਸਕਦੇ। ਉਹਨਾਂ ਦਾ ਕਹਿਣਾ ਹੈ ਕਿ ਸ਼ੁਰੂਆਤ ਦੇ ਵਿੱਚ ਜਿਨ੍ਹਾਂ ਨੂੰ ਲੱਛਣ ਆਉਣੇ ਤਾਜ਼ਾ ਤਾਜ਼ਾ ਸ਼ੁਰੂ ਹੋਏ ਨੇ, ਉਹਨਾਂ ਨੂੰ ਤਾਂ ਇਹ ਜਿਹੜਾ 3-4 ਦਿਨਾਂ ਦੇ ਵਿੱਚ ਹੀ ਫਰਕ ਪੈਣਾ ਦੱਸਣਾ ਸ਼ੁਰੂ ਕਰ ਦਿੰਦਾ, ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ, ਰਾਹਤ ਮਿਲਣੀ ਸ਼ੁਰੂ ਹੋ ਜਾਂਦੀ ਹੈ। ਅੱਛਾ ਜੀ, ਫਿਰ ਦਵਾਈਆਂ ਤੋਂ ਖਹਿੜਾ ਕਿੰਨੇ ਟਾਈਮ ਤੱਕ ਛੁੱਟ ਜਾਂਦਾ ਜਿਨ੍ਹਾਂ ਨੂੰ ਪੱਕੇ ਗਠੀਏ ਦੇ ਮਰੀਜ਼ ਹੈਗੇ ਨੇ, ਜਿਨ੍ਹਾਂ ਦੀ ਉਂਗਲਾਂ ਕੁਝ ਵੀ ਪੁੱਠਾ ਸਿੱਧਾ ਅਗਰ ਖਾਧਾ ਜਾਵੇ ਵਿਆਹ ਸ਼ਾਦੀ 'ਚ ਜਾਂ ਕੋਈ ਘਰੇ ਪ੍ਰੋਗਰਾਮ ਹੈਗਾ ਉਹਦੇ 'ਚ ਕੁਝ ਖਾਧਾ ਜਾਵੇ, ਪੱਕੀ ਰਾਹਤ? ਤੁਹਾਡਾ ਨੁਸਖਾ ਫਾਰਮੂਲਾ ਇੱਕ ਐਵਰੇਜ ਮੰਨ ਕੇ ਚੱਲਦੇ ਹਾਂ, ਤੁਸੀਂ ਵੈਸੇ ਕਹਿੰਦੇ ਹੋ ਕਿ ਮਰੀਜ਼ ਤੋਂ ਮਰੀਜ਼ ਵੈਰੀ ਕਰਦਾ, ਪਰ ਪੱਕਾ ਹੱਲ ਕਿੰਨੇ ਟਾਈਮ 'ਚ ਲਗਭਗ ਮਿਲ ਜਾਂਦਾ ਹੈ ਆਸਾਨੀ ਨਾਲ?
15 ਦਿਨਾਂ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਪੂਰਾ ਵਧੀਆ ਰਿਜ਼ਲਟ ਮਿਲ ਜਾਂਦਾ।
ਠੀਕ ਹੈ,
ਬਾਕੀ ਉਹ ਦੇਖਣਾ ਪੈਂਦਾ ਮਰੀਜ਼ ਦੇ ਵੱਲੋਂ ਪੇਨ ਕਿਲਰ ਕਿੰਨੀ ਖਾਧੀ ਆ, ਵੀ ਉਹ ਦੇਖਣਾ ਪੈਂਦਾ ਪੇਨ ਕਿਲਰ ਕਿੰਨਾ ਟਾਈਮ ਖਾਧੀ ਆ, ਉਹ ਚੀਜ਼ 'ਤੇ ਵੀ ਕੋਈ ਨਿਰਭਰ ਕਰਦਾ ਥੋੜ੍ਹਾ ਟਾਈਮ ਵੱਧ।
ਠੀਕ ਹੈ,
ਜੇ ਹੁਣ ਵੱਧ ਕਈਆਂ ਦੀ ਬਹੁਤ ਜ਼ਿਆਦਾ ਖਾਧੀ ਆ, ਹਾਈ ਪਾਵਰ ਖਾਧੀ, ਫਿਰ ਉਸ ਹਿਸਾਬ ਨਾਲ ਸਮਾਂ ਵੱਧ ਲੱਗ ਜਾਂਦਾ।
ਠੀਕ ਹੈ,
ਵੈਸੇ ਬਹੁਤ ਛੇਤੀ ਰਿਜ਼ਲਟ ਮਿਲ ਜਾਂਦਾ, ਰੀਫ ਮਿਲਣੀ ਸ਼ੁਰੂ ਹੋ ਜਾਂਦੀ ਮਰੀਜ਼ ਨੂੰ।
ਓਕੇ। ਮਤਲਬ ਪਹਿਲਾਂ ਜਿਹੜੀ ਤੁਹਾਡਾ ਨੁਸਖਾ ਫਾਰਮੂਲਾ ਹੈ, ਇਹ ਜਿਹੜਾ ਗੰਦ ਮੰਦ ਖਾਧਾ ਹੋਇਆ ਪੇਨ ਕਿਲਰਾਂ ਦੇ ਰੂਪ ਦੇ ਵਿੱਚ, ਉਹਨੂੰ ਬਾਹਰ ਕੱਢੂਗਾ।
ਹਾਂ, ਉਹ ਸਾਰਾ ਖਤਮ ਕਰ ਦੂਗਾ ਜੀ। ਨਾਲ ਅਸੀਂ ਥੋੜ੍ਹਾ ਹਲਕਾ ਜਲਾਬ ਦਿੰਦੇ ਹੁੰਦੇ ਆ, ਉਹ ਸਾਰਾ ਜਮਾਂ ਖਤਮ ਹੋ ਜਾਊਗਾ ਜੀ ਉਹ।
ਠੀਕ ਹੈ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਗਠੀਏ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਹੱਥ ਪੈਰ ਜਿਨ੍ਹਾਂ ਦੇ ਸੁੱਜ ਜਾਂਦੇ ਨੇ, ਜੋੜਾਂ ਦੇ ਉੱਤੇ ਦਰਦ ਰਹਿੰਦਾ ਹੈ, ਸਵੇਰੇ ਉੱਠ ਕੇ ਲੱਗਦਾ ਕਿ ਸਰੀਰ ਦੇ ਵਿੱਚ ਜਾਨ ਹੀ ਹੈ ਨਹੀਂ, ਉਹਨਾਂ ਤੱਕ ਇਹ ਵੀਡੀਓ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓ।
ਉਮੀਦ ਕਰਦਾ ਕਿ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਲਾਲ ਹਵੇਲੀ ਵਾਲੇ ਬਾਪੂ vaid ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਜਾਂਦੇ ਜਾਂਦੇ ਅਸੀਂ ਇੱਕ ਵਾਰ ਇਹਨਾਂ ਕੋਲੋਂ ਸਮਝ ਲੈਂਦੇ ਹਾਂ ਕਿ ਇੱਥੇ ਕਿਵੇਂ ਪਹੁੰਚਿਆ ਜਾ ਸਕਦਾ ਹੈ। ਭਿੰਡਰ ਕਲਾਂ ਅਗਰ ਤੁਹਾਨੂੰ ਮਿਲਣਾ ਹੋਵੇ, ਮਿਲਣ ਲਈ ਕੀ ਰਾਬਤਾ ਹੈਗਾ, ਕਿਵੇਂ ਕੀਤਾ ਜਾ ਸਕਦਾ ਜੀ?
ਇਹ ਭਿੰਡਰ ਕਲਾਂ ਲੋਹਗੜ੍ਹ ਰੋਡ ਤੇ vaid ਕਮਲਜੀਤ ਸਿੰਘ, ਮੋਗੇ ਤੋਂ 12-13 ਕਿਲੋਮੀਟਰ ਆ, ਜਗਰਾਉਂ ਤੋਂ 15, 16, 17 ਕਿਲੋਮੀਟਰ ਆ, ਧਰਮਕੋਟ ਤੋਂ 8 ਕਿਲੋਮੀਟਰ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿਸ ਵੇਲੇ ਮਿਲਦੇ ਹੋ ਜੀ?
ਆਪਾਂ ਸਵੇਰ 8 ਵਜੇ ਤੋਂ 2 ਵਜੇ ਤੱਕ ਮਿਲਦੇ ਹਾਂ ਜੀ।
ਠੀਕ ਹੈ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਸੋ ਨੁਸਖਾ ਫਾਰਮੂਲਾ ਅਸੀਂ ਤੁਹਾਨੂੰ ਦੱਸ ਦਿੱਤਾ ਹੈ, ਸਮਾਂ vaid ਜੀ ਨੇ ਆਪਣਾ ਦੱਸ ਦਿੱਤਾ ਹੈ ਕਿ ਕਿਸ ਸਮੇਂ ਮਿਲ ਸਕਦੇ ਨੇ। ਔਰ ਫਿਰ ਵੀ ਜੇਕਰ ਤੁਹਾਡਾ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਹੈ ਵੀਡੀਓ ਦੇਖਣ ਤੋਂ ਬਾਅਦ, ਖਾਸ ਕਰਕੇ ਜਿਹੜੇ ਸਾਡੇ ਵੀਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਤਾਂ ਇੱਕ ਵਾਰ ਡਾਕਟਰ ਸਾਹਿਬ ਨਾਲ ਜ਼ਰੂਰ ਗੱਲ ਕਰਨ। ਬਹੁਤ ਲੰਮੀ ਲੰਮੀ ਵੇਟਿੰਗ ਹੈਗੀ ਹੈ ਕੈਨੇਡਾ, ਅਮਰੀਕਾ, ਜਿੱਥੇ ਵੀ ਤੁਸੀਂ ਵਸਦੇ ਹੋ health ਵਾਲੀ ਲਾਈਨਾਂ ਦੇ ਵਿੱਚ, ਉਦੋਂ ਤੱਕ ਮਾਮਲੇ ਹੋਰ ਜ਼ਿਆਦਾ ਖਰਾਬ ਹੋ ਜਾਂਦੇ ਨੇ ਜਦੋਂ ਤੱਕ ਤੁਹਾਨੂੰ ਅਪਾਇੰਟਮੈਂਟ ਮਿਲਦੀ ਹੈ। ਮੇਰਾ ਕਹਿਣਾ ਇਹ ਹੈ ਕਿ ਬਾਪੂ ਜੀ ਹੋਰਾਂ ਨਾਲ ਇੱਕ ਵਾਰ ਜ਼ਰੂਰ ਰਾਬਤਾ ਕਰਨ ਤੇ ਆਪਣੇ ਦੇਸੀ ਨੁਸਖੇ ਫਾਰਮੂਲਿਆਂ ਨਾਲ ਉਹਨਾਂ ਨੂੰ ਰਾਹਤ ਹੈਗੀ ਜਿਹੜੀ ਵੱਡੀ ਮਿਲ ਸਕਦੀ ਹੈ। ਧੰਨਵਾਦ।